ਵੇ ਆਤਾ ਮੈਂ ਹੱਥ ਗੁੰਨ ਲਾਧੀ ਵੇ ਮੈਨੂੰ ਕਹਿੰਦੀ ਏ ਪਾnde ਮਾਂਝ ਬੇਬੇ ਪਾnde ਮਾਂਝ ਲੰਗੀ ਪੁੱਤਰ ਭਰ ਐਨ ਲਾਖ ਤੇ ਕਿਤੇ ਨਾ ਜਾਵੇ ਇਹ ਮੇਰੇ ਘਰ ਦੀ ਰੌਣਕ ਬਣ ਕੇ ਆਈ ਏ ਤੇ ਰੌਣਕ ਬਣ ਕੇ ਬੈਠੀ ਰਵੇ ਬੇਬੇ ਦੀ ਗੱਲ ਅਪੜ ਗਈ ਏ ਤੇਰੇ ਕੰਨ ਵਿੱਚ ਕਿ ਇੱਕ ਵਾਰੀ ਫੇਰ ਅਰਜ਼ ਕਰਦੇ ਆ ਦੇਖੀ ਬੇਬੇ ਬੇਬੇ ਲਈ ਹੋਈ ਏ ਤੈਨੂੰ ਤੇ ਮੈਂ ਤੇਰੀ ਮਾਂ ਕੋਲ ਵੀ ਨਹੀਂ ਹਰਦੇ ਆ ਆਪਣੀ ਮਾਂ ਕੋ ਲੈ ਕੇ ਜਾਵਾਂਗੀ ਸੁਣ ਲੈ ਕੁੜੀਏ ਜੇ ਤੂੰ ਹੁਣ ਪਿੰਡ ਵੱਲੇ ਮੂੰਹ ਕੀਤਾ ਤਾਂ ਮੈਂ ਤੇਰੇ ਭਰਾ ਮੌਲਾ ਨੂੰ ਬੁਲਾ ਲਾਂਗੀ ਵੇ ਸੁਣ ਲੈ ਮੌਲਾ ਨੂੰ ਬੁਲਾਣ ਲੱਗੀ ਹੂੰ ਬੇਬੇ ਮੌਲਾ ਵੀ ਬੁਲਾਂਦੇ ਪੁੱਤਰ ਵੇ ਲਾ ਹੁਣ ਅਸੀਂ ਲੜੀਏ ਨਾ ਆਪਣੇ ਮਾਂ ਦੇ ਘਰ ਹੁੰਨੇ ਸਭ 24 ਘੰਟੇ ਲੱਗਦੇ ਹੁੰਦੇ ਸਾਂ ਉਹਨਾਂ ਦੇ ਸਾਡੇ ਮੂੰਹ ਤੋਂ ਕਦੇ ਹੱਥ ਵੀ ਨਹੀਂ ਸੀ ਰੱਖਿਆ ਹਮੇਸ਼ਾ ਸ਼ਾਵਾਂ ਹੀ ਕਹਿਣ ਦੇ ਸੀ ਬੇਬੇ ਸ਼ਾਵਾਂ ਸ਼ਾਵ ਪੁੱਤਰ ਘੜੀ ਤੱਕ ਲੜਵੀਂ ਪਿਆ ਕਰੋ ਇਹ ਤੂੰ ਵੀ ਠੀਕ ਐ ਨਹੀਂ ਬਕਵਾਸ